ਦੀਪਕ ਜੀ, ਤੁਸੀਂ ਕੱਲ੍ਹ ਦੱਸਿਆ ਸੀ ਕਿ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਦਾ ਘਿਰਾਓ ਕੀਤਾ ਜਾ ਰਿਹਾ Punjab ਦੇ ਵਿੱਚ, ਤੇ ਹੁਣ ਜਿਹੜੇ ਸੰਯੁਕਤ ਕਿਸਾਨ ਮੋਰਚਾ ਵਾਲੇ ਨੇ ਉਹਨਾਂ ਨੇ ਇੱਕ ਇਹ ਕਹਿ ਲਓ ਕੁਐਸਚਨੇਅਰ ਤਿਆਰ ਕਰਤਾ, ਸਵਾਲਨਾਮਾ ਤਿਆਰ ਕਰ ਲਿਆ ਵੀ ਜਿਹੜਾ ਕੋਈ ਬੀਜੇਪੀ ਦਾ ਕੈਂਡੀਡੇਟ ਆਊਗਾ ਉਹਨੂੰ ਇਹ ਕੁਐਸਚਨ ਪੁੱਛਣੇ ਨੇ।
ਬਿਲਕੁਲ ਜੀ, SKM ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ ਸਾਰੇ ਮਸਲਿਆਂ ਨੂੰ ਦੇਖਣ ਲਈ।
ਹੂੰ ਹੂੰ
ਸੋ ਉਸ ਪੰਜ ਮੈਂਬਰੀ ਕਮੇਟੀ ਦੀ ਅੱਜ ਚੰਡੀਗੜ੍ਹ 'ਚ ਬੈਠਕ ਸੀ, Punjab ਕਿਸਾਨ ਭਵਨ ਦੇ ਵਿੱਚ ਉਹ ਬੈਠਕ ਹੁੰਦੀ ਹੈ। ਬੈਠਕ ਹੋਣ ਤੋਂ ਬਾਅਦ ਉਹ ਤਿਆਰ ਸਵਾਲਨਾਮਾ ਮੀਡੀਆ 'ਚ ਜਾਰੀ ਕਰਦੇ ਨੇ।
ਜੀ।
ਉਹ ਕਹਿੰਦੇ ਕਿ ਭਾਜਪਾ ਵਾਲੇ ਵੋਟਾਂ ਮੰਗਣ ਆਉਣਗੇ ਤੇ ਪਾਰਟੀ ਦੇ ਨਾਤੇ ਵੋਟਾਂ ਮੰਗਣਾ ਅਗਲਿਆਂ ਦਾ ਅਧਿਕਾਰ ਹੈ, ਪਰ ਵੋਟਰਾਂ ਦੇ ਨਾਤੇ ਸਵਾਲ ਕਰਨਾ ਸਾਡਾ ਅਧਿਕਾਰ ਹੈ।
ਹੂੰ ਜੀ।
ਸੋ ਇਸ ਲਈ ਉਹ ਕਹਿੰਦੇ ਕਿ ਤੁਹਾਡੇ ਕੋਲ ਸਹੀ ਸਵਾਲ ਹੋਣਾ ਚਾਹੀਦਾ, ਤੁਸੀਂ ਪੂਰੇ ਮਤਲਬ ਕਿ ਇੱਕ ਜਾਬਤੇ 'ਚ ਰਹਿ ਕੇ ਇੱਕ ਸ਼ਾਂਤੀ ਢੰਗ ਦੇ ਤਰੀਕੇ ਨਾਲ, ਮਤਲਬ ਕੋਈ ਹੁੱਲੜਬਾਜੀ ਨਹੀਂ, ਕੋਈ ਗਾਲੀ ਗਲੋਚ ਨਹੀਂ, ਕੋਈ ਤਾਨਾ ਮਿਹਣਾ ਨਹੀਂ, ਤੁਸੀਂ ਸਟੀਕ ਸਵਾਲ ਕਰਨਾ ਹੈ ਤੇ ਸਾਨੂੰ ਪਤਾ ਹੈ ਕਿ ਇਹਨਾਂ ਦੇ ਜਵਾਬ ਉਹਨਾਂ ਕੋਲ ਨਹੀਂ ਹੈ ਕਿ ਉਹ ਭੱਜਣਗੇ ਫਿਰ।
ਹੂੰ
ਸੋ ਇਸ ਲਈ ਬਕਾਇਦਾ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਜਿਸ 'ਚ ਬਲਬੀਰ ਸਿੰਘ ਰਾਜੇਵਾਲ ਨੇ, ਇਸ ਪੰਜ ਮੈਂਬਰੀ ਕਮੇਟੀ 'ਚ ਪ੍ਰੇਮ ਸਿੰਘ ਭੰਗੂ ਹੋਰੀ ਨੇ, ਰਵਨੀਤ ਸਿੰਘ ਬਰਾੜ ਹੋਰੀ ਨੇ, ਅੰਗਰੇਜ਼ ਸਿੰਘ ਭਦੌੜ ਤੇ ਬਲਦੇਵ ਸਿੰਘ ਨਿਹਾਲਗੜ੍ਹ, ਇਹਨਾਂ ਪੰਜ ਮੈਂਬਰੀ ਕਮੇਟੀ ਨੇ ਬਕਾਇਦਾ ਸਵਾਲਨਾਮਾ ਤਿਆਰ ਕਰਕੇ ਦਿੱਤਾ ਤੇ ਉਹਦੇ ਵਿੱਚ ਜਿਹੜੇ ਅਹਿਮ ਸਵਾਲ ਨੇ, ਜਿਹੜੇ 11 ਸਵਾਲ ਪਾਏ ਨੇ, ਉਹਨਾਂ 'ਚ ਪਹਿਲਾ ਸਵਾਲ ਹੈ ਜੀ ਕਿ ਅੰਦੋਲਨ ਸਮੇਂ ਕਿਸਾਨਾਂ ਸਾਹਮਣੇ ਕਿੱਲਾਂ ਕਿਉਂ ਗੱਡੀਆਂ, ਬੈਰੀਕੇਡ ਕਿਉਂ ਲਾਏ, ਅਥਰੂ ਗੈਸ ਦੇ ਗੋਲੇ ਕਿਉਂ ਛੱਡੇ, ਗੋਲੀਆਂ ਤੱਕ ਕਿਉਂ ਚਲਾਈਆਂ, ਕੀ ਅਸੀਂ ਵਿਦੇਸ਼ੀ ਹਾਂ, ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ?
ਜੀ ਜੀ। ਹੂੰ ਹੂੰ ਹੂੰ
ਸੋ ਕਹਿੰਦੇ ਕਿ ਇਹ ਸਵਾਲ ਪੁੱਛੋ। ਫਿਰ ਨਾਲ ਇਹ ਪੁੱਛੋ ਕਿ ਸ਼ੁਭਕਰਨ ਨੂੰ ਗੋਲੀ ਮਾਰ ਕੇ ਕਿਉਂ ਸ਼ਹੀਦ ਕੀਤਾ ਤੁਸੀਂ, ਕਿਹਨੇ ਹੁਕਮ ਦਿੱਤੇ, ਕਿਸਾਨਾਂ ਦੇ ਟਰੈਕਟਰ ਕਿਉਂ ਭੰਨੇ, 400 ਤੋਂ ਵੱਧ ਕਿਸਾਨ ਜ਼ਖਮੀ ਕਿਉਂ ਕੀਤੇ, ਕਹਿੰਦੇ ਇਹ ਸਵਾਲ ਕਰੋ।
ਹੂੰ
ਫਿਰ ਨਾਲ ਇਹ ਫਿਰ ਜਿਹੜੇ ਪਹਿਲੂ ਨੇ, ਜਿਹੜੇ ਮੁੱਖ ਮੁੱਦੇ ਨੇ, ਜਿਹੜੇ ਦਿੱਲੀ ਤੋਂ ਵੀ ਪਰਤਦਿਆਂ ਵਾਅਦੇ ਕੀਤੇ ਸੀ ਉਹ ਤੋਂ ਮੁੱਕਰੀ ਹੈ, ਫਿਰ ਉਹ ਤੇ ਆ ਜਾਓ।
ਜੀ।
MSP ਕਾਨੂੰਨ ਦੀ ਗਰੰਟੀ ਦਾ ਵਾਅਦਾ ਕਰਕੇ ਕਿਉਂ ਮੁੱਕਰੇ, ਮਤਲਬ MSP ਕਿਉਂ ਨਹੀਂ ਦੇ ਰਹੇ ਜਾਂ ਕਦੋਂ ਦਓਗੇ, ਇਹ ਸਵਾਲ ਨਹੀਂ ਕਰਨਾ।
ਹੂੰ ਹੂੰ ਜੀ।
MSP ਕਾਨੂੰਨੀ ਗਰੰਟੀ ਦਾ ਵਾਅਦਾ ਕਰਕੇ ਕਿਉਂ ਮੁੱਕਰੇ, ਸੋ ਇਹਦੇ ਪਰ ਆਉਣਾ।
ਜੀ।
ਸਵਾਮੀਨਾਥਨ ਰਿਪੋਰਟ ਕਹਿ ਕੇ ਵੀ ਲਾਗੂ ਕਿਉਂ ਨਹੀਂ ਕੀਤੀ, ਇਹ ਸਵਾਲ ਤੇ ਆਉਣਾ। ਫਿਰ ਉਹ ਕਹਿੰਦੇ ਲਖੀਮਪੁਰ ਖੀਰੀ ਦੇ ਕਾਤਲਾਂ ਵਿੱਚ ਇਨਸਾਫ ਲਈ ਰੋੜੇ ਕਿਉਂ ਅਟਕਾਏ,
ਹੂੰ ਹੂੰ
ਸੋ ਉਸ ਕਤਲ ਮਾਮਲੇ 'ਚ ਤੁਸੀਂ ਕਿਉਂ, ਸਰਕਾਰ ਨੇ ਕਿਉਂ ਭੂਮਿਕਾ ਨਿਭਾਈ? ਅਜੇ ਮਿਸ਼ਰਾ ਟੈਨੀ ਨੂੰ ਸਰਕਾਰੀ ਪਨਾਹ ਦੇਣ ਲਈ ਮੰਤਰੀ ਮੰਡਲ 'ਚੋਂ ਕਿਉਂ ਰੱਖਿਆ ਗਿਆ, ਉਹਨੂੰ ਕਿਉਂ ਬਾਹਰ ਨਹੀਂ ਕੀਤਾ?
ਜੀ।
ਦਿੱਲੀ ਅੰਦੋਲਨ ਸਮੇਂ ਕਿਸਾਨਾਂ ਉੱਤੇ ਦਰਜ ਕੀਤੇ ਗਏ ਕੇਸ ਅਜੇ ਤੱਕ ਪੂਰੇ ਵਾਪਸ ਕਿਉਂ ਨਹੀਂ ਲਏ, ਜਦੋਂ ਕਿ ਲਿਖਤੀ ਦਿੱਤਾ ਹੋਇਆ ਆਖਰੀ ਲੈਟਰ ਦੇ ਵਿੱਚ ਇਹਨਾਂ ਨੇ।
ਹੂੰ ਹੂੰ ਜੀ।
ਕਾਰਪੋਰੇਟਾਂ ਦਾ ਕਰਜ਼ਾ ਮਾਫ ਕਰਨ 'ਚ ਜੇ ਸਰਕਾਰ ਨੂੰ ਕੋਈ ਦਿੱਕਤ ਨਹੀਂ ਤਾਂ ਕਿਸਾਨਾਂ ਦਾ ਕਰਜ਼ਾ ਮਾਫ ਕਰਨ 'ਚ ਦਿੱਕਤ ਕਿਉਂ ਹੈ?
ਹੂੰ ਹੂੰ
ਬਿਜਲੀ ਸੋਧ ਬਿੱਲ 2020 ਵਾਅਦਾ ਖਿਲਾਫੀ ਕਰਕੇ ਪਾਰਲੀਮੈਂਟ 'ਚ ਕਿਉਂ ਪੇਸ਼ ਕੀਤਾ?
ਹੂੰ ਹੂੰ
ਪਹਿਲੀ, ਦੂਜੀ ਜਾਂ ਤੀਜੀ ਬੈਠਕ 'ਚ ਕੇਂਦਰ ਨੇ ਗੱਲ ਮੰਨ ਲਈ ਸੀ ਕਿ ਅਸੀਂ ਬਿਜਲੀ ਸੋਧ ਬਿੱਲ ਦੇ ਵਿੱਚ ਕਿਸਾਨਾਂ ਨੂੰ ਬਾਹਰ ਰੱਖਾਂਗੇ ਜਾਂ ਪ੍ਰਦੂਸ਼ਣ ਵਾਲੇ ਮਾਮਲੇ 'ਚ ਬਾਹਰ ਰੱਖਾਂਗੇ।
ਜੀ।
ਸੋ ਅੱਠਵਾਂ ਸਵਾਲ ਹੈ ਕਿ ਪ੍ਰਦੂਸ਼ਣ ਵਾਲੇ ਕਾਨੂੰਨ 'ਚ ਖੇਤੀ ਖੇਤਰ ਨੂੰ ਬਾਹਰ ਕਿਉਂ ਨਹੀਂ ਕੀਤਾ?
ਹੂੰ ਹੂੰ
ਚੋਣ ਬੌਂਡ ਦੇ ਭ੍ਰਿਸ਼ਟਾਚਾਰ ਰਾਹੀਂ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਕੋਲ ਕਿਉਂ ਵੇਚਿਆ ਜਾ ਰਿਹਾ ਹੈ?
ਹੂੰ
ਤੇ 10ਵਾਂ ਸਵਾਲ ਹੈ ਜੀ, ਬੜਾ ਅਹਿਮ ਸਵਾਲ ਹੈ Punjab ਦੇ ਨਾਲ ਸੰਬੰਧਿਤ, ਕਿ ਭਾਖੜਾ ਤੇ ਪੌਂਗ ਡੈਮਾਂ ਉੱਤੇ ਡੈਮ ਸੇਫਟੀ ਐਕਟ ਬਣਾ ਕੇ Punjab ਤੋਂ ਇਸ ਨੂੰ ਕਿਉਂ ਦੂਰ ਕੀਤਾ, Punjab ਤੋਂ ਹੱਕ ਕਿਉਂ ਖੋਇਆ, ਉਹਨਾਂ ਦਾ ਕੰਟਰੋਲ ਕੇਂਦਰ ਲੈ ਗਿਆ?
ਜੀ।
ਇਸੇ ਤਰ੍ਹਾਂ ਸਾਈਲੋਜ਼ ਦੇ ਬਹਾਨੇ Punjab ਦੀਆਂ ਮੰਡੀਆਂ ਕਿਉਂ ਤੋੜ ਰਹੇ ਹੋ?
ਹੂੰ
ਸੋ ਇਹ ਬੇਸ਼ੱਕ Punjab ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਫਿਰ ਵਾਪਸ ਵੀ ਲੈ ਲਿਆ, ਪਰ ਪਤਾ ਹੈ ਕਿ ਸਾਈਲੋਜ਼ ਕਿਹਦੇ ਇਸ਼ਾਰੇ ਤੇ ਬਣ ਰਹੇ ਨੇ ਤੇ ਕਿਹਦੀ ਮਿਹਰਬਾਨੀ ਨਾਲ ਬਣ ਰਹੇ ਨੇ। 26 ਹੋਰ ਕੇਂਦਰ ਨੇ ਮਨਜ਼ੂਰ ਕੀਤੇ ਹੋਏ ਨੇ Punjab 'ਚ। ਸੋ ਇਸ ਲਈ ਇਸ ਪਹਿਲੂ ਦੇ ਉੱਤੇ ਅਹਿਮ ਸਵਾਲ ਨੇ।
ਹੂੰ
ਮੈਨੂੰ ਲੱਗਦਾ ਇਹ ਸਵਾਲ Punjab ਦੇ ਹਵਾਲੇ ਨਾਲ ਸਵੇਰੇ ਤੜਕਸਾਰ ਹੁੰਦਿਆਂ ਹੀ ਹਰ ਕਿਸਾਨ ਜਥੇਬੰਦੀ ਕੋਲ ਪਹੁੰਚ ਜਾਣੇ ਨੇ, ਹਰ ਪਿੰਡਾਂ 'ਚ ਪਹੁੰਚ ਜਾਣੇ ਨੇ ਤੇ ਇਹਦੇ ਪ੍ਰਿੰਟ ਕੱਢ ਕੇ ਫੋਟੋਸਟੇਟ ਕਰ ਕਰਕੇ ਫਿਰ ਦੇਖ ਦੇਖ ਕੇ ਸਵਾਲ ਪੁੱਛੇ ਜਾਣਗੇ। ਬੀਜੇਪੀ ਵਾਲੇ ਹੋਰ ਤਿਆਰੀ ਕਰਕੇ ਆਉਣ ਹੁਣ।
ਜੀ। ਦੀਪਕ ਜੀ, ਸਿਆਸੀ ਗਰਮੀ ਤੇ ਵੱਧਦੀ ਪਈ ਹੈ, ਉਂਝ ਵੀ ਗਰਮੀ ਵੱਧ ਰਹੀ ਹੈ ਜੀ Punjab ਦੇ ਵਿੱਚ, 35-36 ਡਿਗਰੀ ਟੈਂਪਰੇਚਰ ਹੋ ਜਾਂਦਾ ਦਿਨੇ,
ਹਾਂ ਬਿਲਕੁਲ 38 ਤੱਕ ਜਾਣ ਲੱਗ ਗਿਆ ਜੀ।
ਰਾਤੀ ਤੱਕ ਜਾਣ ਲੱਗ ਗਿਆ। ਅੱਛਾ, ਹੁਣ ਗਰਮੀ ਵੱਧ ਰਹੀ ਹੈ, ਬਿਜਲੀ ਦੀ ਮੰਗ ਵੀ ਵਧੇਗੀ, ਤੇ ਸਰਕਾਰ ਨੇ ਕਿੰਨੇ ਦੀ ਬਿਜਲੀ ਖਰੀਦੀ ਹੈ ਜੀ ਹੁਣ ਆਲਰੇਡੀ Punjab ਸਰਕਾਰ ਨੇ?
ਦੇਖੋ ਅਜੇ ਤਾਂ ਗਰਮੀ ਸ਼ੁਰੂ ਹੋਈ ਹੈ ਤੇ ਅਜੇ ਤਾਂ ਲੰਬਾ ਪੈਂਡਾ।
ਹੂੰ ਬਿਲਕੁਲ।
ਸੋ ਸ਼ੁਰੂ ਹੁੰਦਿਆਂ ਹੀ ਮਤਲਬ ਕਿ ਸਰਕਾਰ ਦੀ ਹਾਲਤ ਇੱਥੋਂ ਸਮਝ ਲਓ ਕਿ ਗਰਮੀ ਸ਼ੁਰੂ ਹੁੰਦਿਆਂ ਹੀ ਥਰਮਲ ਪਲਾਂਟ ਜਵਾਬ ਦੇਣ ਲੱਗ ਗਏ।
ਹੂੰ
ਦੋ ਥਰਮਲ ਪਲਾਂਟਾਂ ਦੇ 3 ਯੂਨਿਟ ਕੱਲ੍ਹ ਬੰਦ ਹੋ ਗਏ ਸੀ, ਉਹਨਾਂ ਚੋਂ ਇੱਕ ਚੱਲਿਆ, ਅੱਜ ਦੋ ਅਜੇ ਵੀ ਬੰਦ ਨੇ।
ਹੂੰ ਹੂੰ
ਸੋ ਹਾਲਤ ਇਹ ਹੈ ਕਿ ਰੋਪੜ ਥਰਮਲ ਪਲਾਂਟ ਜਿਹਦੀ ਕਪੈਸਿਟੀ ਮਤਲਬ 840 ਮੈਗਾਵਾਟ ਹੈ, ਉਹਦੇ 210-10 ਮੈਗਾਵਾਟ ਵਾਲੇ 2 ਯੂਨਿਟ ਰਾਤ ਬੰਦ ਹੋ ਗਏ, ਜਿਨ੍ਹਾਂ ਚੋਂ ਇੱਕ ਤਾਂ ਬੜੀ ਮੁਸ਼ਕਲ ਨਾਲ ਅੱਜ ਠੀਕ ਕਰ ਲਿਆ, ਪਰ ਇੱਕ ਅਜੇ ਵੀ ਬੰਦ ਪਿਆ।
ਜੀ। ਹੂੰ
ਇਸੇ ਤਰ੍ਹਾਂ ਲਹਿਰਾ ਮੁਹੱਬਤ ਵਾਲੇ ਦਾ ਇੱਕ 250 ਮੈਗਾਵਾਟ ਵਾਲਾ ਜਿਹੜਾ ਉਹ ਹੈਗੀ ਕਪੈਸਿਟੀ ਵਾਲਾ, ਉਹ ਯੂਨਿਟ ਇੱਕ ਬੰਦ ਹੋ ਗਿਆ। ਸੋ ਅਜੇ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਅੱਜ ਜਦੋਂ ਆਪਾਂ ਭਾਰਤੀ ਤਰੀਕ ਦੇ ਹਿਸਾਬ ਨਾਲ 9 ਅਪ੍ਰੈਲ ਨੂੰ ਗੱਲ ਕਰ ਰਹੇ ਹਾਂ, ਉਸ ਦਿਨ Punjab ਦੇ ਵਿੱਚ ਮੈਗਾਵਾਟ ਜਿਹੜੀ ਕੁੱਲ ਮੰਗ ਹੈ ਮੈਗਾਵਾਟ ਦੇ ਰੂਪ 'ਚ ਉਹ 6600 ਹੈ, 6667 ਮੈਗਾਵਾਟ ਹੈ, ਮਤਲਬ 6500, 6600, 6700 ਇਹ ਔਸਤ ਚੱਲ ਰਹੀ ਹੈ।
ਜੀ, ਜੀ।
ਤੇ ਮੈਂ ਪਿਛਲੇ ਸਾਲ ਦੇਖ ਰਿਹਾ ਸੀਗਾ ਕਿ ਇਹਨਾਂ ਹੀ ਤਰੀਕਾਂ 'ਚ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿੱਚ Punjab 'ਚ ਜਿਹੜੀ ਔਸਤਨ ਮੰਗ ਸੀ ਬਿਜਲੀ ਦੀ ਉਹ 6400 ਮੈਗਾਵਾਟ ਸੀ।
ਓਕੇ।
ਸੋ ਇਸ ਵਾਰ ਫਿਲਹਾਲ ਉਹਦੇ ਨੇੜੇ ਤੇੜੇ ਹੀ ਹੈ, ਠੀਕ ਹੈ, 6600 6700 ਹੈ।
ਜੀ।
ਪਰ ਤੁਸੀਂ ਜਿਹੜਾ ਪਹਿਲੂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਉਹ ਇਹ ਹੈ ਕਿ ਅੱਜ ਜਿਹੜੀ ਮੰਗ ਹੈ ਇਹਦੇ ਨਾਲੋਂ ਦੁੱਗਣੀ ਤੋਂ ਵੱਧ ਜਾਣੀ ਹੈ ਜੂਨ ਜੁਲਾਈ 'ਚ।
ਹੂੰ ਜੀ।
ਪਿਛਲੇ 2 ਸਾਲਾਂ 'ਚ Punjab 'ਚ ਬਿਜਲੀ ਦੀ ਜੂਨ ਜੁਲਾਈ ਮਹੀਨੇ 'ਚ ਖਾਸ ਕਰ ਪੈਡੀ ਦਾ ਸੀਜ਼ਨ ਹੁੰਦਾ, ਝੋਨਾ ਲੱਗ ਰਿਹਾ ਹੁੰਦਾ ਤੇ ਕਹਿਰ ਦੀ ਗਰਮੀ ਹੁੰਦੀ ਹੈ, ਉਹਦੇ ਕਾਰਨ ਬਿਜਲੀ ਦੀ ਖਪਤ ਏਸੀ, ਪੱਖਿਆਂ, ਕੂਲਰਾਂ ਦੇ ਰੂਪ 'ਚ ਵੀ ਵੱਧਦੀ ਹੈ ਤੇ ਮੋਟਰਾਂ ਚਲਾਉਣ ਲਈ ਵੀ ਚਾਹੀਦੀ ਹੁੰਦੀ ਹੈ।
ਜੀ।
ਸੋ ਉਸ ਸਮੇਂ Punjab 'ਚ ਪਿਛਲੇ 2 ਸਾਲਾਂ ਤੋਂ 15,000 ਮੈਗਾਵਾਟ ਪ੍ਰਤੀ ਦਿਨ ਦੀ ਲੋੜ ਹੈ ਸਾਡੀ।
ਹੂੰ ਜੀ।
ਇਸ ਵਾਰ ਮੰਨਿਆ ਜਾ ਰਿਹਾ ਕਿ ਇਹ ਮੰਗ ਸਾਡੀ 16-17,000 ਮੈਗਾਵਾਟ ਤੱਕ ਜਾ ਸਕਦੀ ਹੈ।
ਅੱਛਾ ਜੀ।
ਤੇ ਪਰ ਜਦੋਂ ਆਪਾਂ ਅੱਜ ਗੱਲ ਕਰ ਰਹੇ ਹਾਂ ਵਿਜੇ ਜੀ, ਤਾਂ ਅੱਜ ਗੱਲ ਕਰ ਰਹੇ ਹਾਂ ਆਪਾਂ ਜਦੋਂ 6500 6600 ਮੈਗਾਵਾਟ ਹੈ, ਤੇ ਉਸ ਸਮੇਂ ਵੀ Punjab ਸਰਕਾਰ ਨੇ 61 ਕਰੋੜ ਦੀ ਬਿਜਲੀ ਖਰੀਦੀ ਹੈ।
ਜੀ। ਅੱਛਾ ਜੀ।
ਤੇ ਜਦੋਂ 15,000 ਮੈਗਾਵਾਟ ਦੀ ਮੰਗ ਜਾਊਗੀ ਫਿਰ ਕੀ ਕਰਨਗੇ?
ਹੂੰ
ਬਿਜਲੀ ਮੁਫਤ ਦੇਣਾ ਇਹਨਾਂ ਦਾ ਬ੍ਰਾਂਡ ਹੈ ਤੇ ਉਹਦੇ ਤਹਿਤ ਇਹਨਾਂ ਨੇ ਦਿੱਤੀ। ਇਹ ਜਿਵੇਂ ਕਿਸਾਨਾਂ ਦੇ ਬਿੱਲ ਮਾਫ ਦੇ ਉੱਤੇ Punjab 'ਚ ਮੁੱਦਾ ਬਣਦਾ ਰਿਹਾ ਨਾ ਕਿ ਬਾਦਲਾਂ ਵਰਗਿਆਂ ਦੀ ਮੋਟਰਾਂ ਮਾਫ ਕਿਉਂ, ਬੜੇ ਘਰਾਣਿਆਂ ਦੇ ਬਿੱਲ ਮਾਫ ਕਿਉਂ, ਉਸੇ ਤਰ੍ਹਾਂ ਬਿਜਲੀ ਮਾਫੀ ਤੇ ਵੀ Punjab ਦੀ ਚਿੰਤਕ ਤੇ ਸਵਾਲ ਪੁੱਛਦੀ ਰਹੀ ਆ ਕਿ ਭਾਈ ਜਿਹੜੇ ਲੈਂਡਲੋਰਡ ਨੇ ਉਹਨਾਂ ਦੇ ਬਿਜਲੀ ਦੇ ਮਾਫ ਬਿੱਲ ਕਿਉਂ, ਹੈ ਨਾ, ਉਹਨਾਂ ਦੇ ਇੱਕੋ ਘਰ 'ਚ 3-3 ਮੀਟਰ ਕਿਉਂ?
ਹੂੰ ਜੀ,
ਸੋ ਲੋੜਵੰਦ ਨੂੰ ਮਾਫ ਕਰੋ, ਉਹਦਾ ਹਰਜਾਨਾ ਕਿਹਨੇ ਭੁਗਤਣਾ ਹੈ? Punjab ਨੇ ਭੁਗਤਣਾ।
ਹੂੰ
ਸੋ ਪਾਵਰਕਾਮ ਦੀ ਹਾਲਤ ਬਹੁਤ ਪਤਲੀ ਹੈ ਜੀ, ਨਾ ਸਰਕਾਰ ਉਹਨਾਂ ਨੂੰ ਪੂਰਾ ਪੈਸਾ ਦੇ ਪਾ ਰਹੀ ਹੈ ਤੇ ਨਾ ਉਹਨਾਂ ਦੀ ਸਥਿਤੀ ਇੰਨੀ ਵਧੀਆ ਹੈਗੀ ਹੈ। ਸੋ ਉਹ ਸਥਿਤੀ ਤੇ ਪਿਛਲੀ ਵਾਰ ਤਾਂ ਤਨਖਾਹਾਂ ਤੱਕ ਰੁਕੀਆਂ ਸੀਗੀਆਂ, ਸੋ ਇਹ ਸਥਿਤੀ 'ਚ ਆ ਗਿਆ ਸੀ ਪਾਵਰਕਾਮ ਵੀ।
ਹੂੰ ਜੀ।
ਤੇ ਇੱਧਰ ਹੁਣ ਜਦੋਂ 6600 6700 ਮੈਗਾਵਾਟ ਦੀ ਮੰਗ ਹੈ, ਤੁਸੀਂ 61 ਕਰੋੜ ਦੀ ਬਿਜਲੀ ਖਰੀਦ ਰਹੇ ਹੋ, 4.5 ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ Punjab ਸਰਕਾਰ ਨੇ 61 ਕਰੋੜ ਦੀ ਬਿਜਲੀ ਖਰੀਦੀ ਹੈ। ਤੇ ਜਦੋਂ 15,000 ਮੈਗਾਵਾਟ ਤੱਕ ਦੀ ਮੰਗ ਜਾਊਗੀ ਤਦ ਦੋਏ ਚੀਜ਼ਾਂ ਪਾਸਿਓਂ ਠੱਗੀ ਹੋਊਗੀ ਨਾ।
ਹੂੰ
ਇੱਕ ਤਾਂ ਪ੍ਰਤੀ ਯੂਨਿਟ ਰੇਟ ਜਿਹੜਾ ਅੱਜ 4.5 ਨੂੰ ਖਰੀਦਿਆ ਉਹ ਵੱਧ ਜਾਣਾ, ਤੁਹਾਨੂੰ ਵੱਧ ਮਹਿੰਗੀ ਖਰੀਦਣੀ ਪੈਣੀ ਹੈ, ਦੂਜੀ ਖਰੀਦਣੀ ਵੱਧ ਪੈਣੀ ਹੈ।
ਜੀ, ਹਾਂਜੀ, ਹਾਂ,
ਸੋ ਦੋਏ ਪਾਸੇ ਨੂੰ ਤੁਹਾਡੇ ਉੱਤੇ ਬੋਝ ਵਧਣਾ।
ਹੂੰ
ਸੋ ਇਸ ਲਈ ਸਰਕਾਰ ਫਿਰ ਕਹੂਗੀ ਜੀ ਸਕੂਲ ਸਾਝਰੇ ਛੁੱਟੀ ਕਰ ਦਿਓ, ਦਫ਼ਤਰ ਸਵੇਰੇ 6 ਤੋਂ 2 ਕਰ ਲਓ, ਫਿਰ ਇਹੋ ਜਿਹੇ ਫਾਰਮੂਲੇ, ਉਹ ਦਿੱਲੀ ਵਾਲਾ ਔਡ ਈਵਨ ਵਾਲੇ ਫਾਰਮੂਲਿਆਂ ਨਾਲ ਫਿਰ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਹਦਾ ਮਸਲਾ ਹੱਲ ਹੋ ਜਾਊਗਾ।
ਜੀ,
ਇਸ ਮਸਲੇ ਦਾ ਪੱਕਾ ਹੱਲ ਕਿਉਂ ਨਹੀਂ? ਜਦੋਂ ਬਿਜਲੀ ਸਮਝੌਤੇ ਹੋਏ ਸੀ ਤਾਂ ਸਾਰੀਆਂ ਪਾਰਟੀਆਂ ਉਦੋਂ ਰੌਲਾ ਪਾਉਂਦੀਆਂ ਸੀ, ਕਾਂਗਰਸੀ ਵੀ ਤੇ ਆਮ ਆਦਮੀ ਵਾਲੇ ਵੀ, ਕਿ ਆਉਂਦੇ ਹੀ ਰੱਦ ਕਰਾਂਗੇ, ਉਹ ਰੱਦ ਨਹੀਂ ਹੋਏ।
ਹੂੰ ਜੀ,
ਉਹਦੇ ਵਿੱਚ ਵਿਜੇ ਜੀ ਹਾਲਤ ਇਹ ਆ ਸਾਡੀ ਕਿ ਅਸੀਂ ਬਿਜਲੀ ਖਰੀਦਣੀ ਪੈਣੀ ਹੈ, ਚਾਹੇ ਉਹ ਥਰਮਲ ਪਲਾਂਟ ਚੱਲਣ ਚਾਹੇ ਨਾ ਚੱਲਣ, ਸਾਨੂੰ ਉਹਨਾਂ ਨੂੰ ਪੈਸੇ ਅਦਾਈ ਕਰਨੇ ਪੈਣੇ ਆ।
ਹੂੰ ਹੂੰ ਹੂੰ
ਹੋਰ ਛੱਡੋ, ਕੋਲਾ ਢੋਣ ਦੇ ਤੇ ਕੋਲਾ ਧੋਣ ਦੇ ਅਸੀਂ ਵੱਖਰੇ ਪੈਸੇ ਦਿੰਦੇ ਆ।
ਉਹ ਅੱਛਾ ਜੀ।
ਤੇ ਉਸ ਸਮੇਂ ਵੀ ਮਾਹਿਰਾਂ ਨੇ ਕਿਹਾ ਸੀਗਾ ਕਿ ਭਾਈ ਤੁਸੀਂ ਥਰਮਲ ਪਲਾਂਟ ਇੱਥੇ ਨਾ ਲਾਓ, ਉੱਥੇ ਲਾਓ ਜਿੱਥੇ ਕੋਲੇ ਦੀਆਂ ਖਾਨਾਂ ਨੇ।
ਜੀ
ਕੋਲਾ ਲਿਆਉਣਾ ਔਖਾ ਹੈ, ਬਿਜਲੀ ਲਿਆਉਣੀ ਆਸਾਨ ਹੈ।
ਜੀ।
ਸੋ ਪਰ ਸਾਡੇ ਵਾਲਿਆਂ ਨੂੰ ਸਮਝ ਨਹੀਂ ਆਈ ਤੇ ਉਹ ਫਿਰ ਉਹਦਾ ਭੁਗਤ ਭੋਗੀ ਹੁਣ ਤੱਕ ਹੈ। ਸੋ ਇਸ ਲਈ ਉਸ ਪਾਸੇ ਵੀ ਅਸੀਂ ਠੱਗੇ ਜਾ ਰਹੇ ਹਾਂ ਤੇ ਸਾਡੀ ਕਪੈਸਿਟੀ ਜਿਹੜੀ ਹੈਗੀ ਆ ਪੈਦਾਵਾਰ ਉਹ ਕਿਤੇ ਘੱਟ ਹੈ। ਇਸੇ ਗੇੜ 'ਚ ਅਸੀਂ 6500 6600 ਮੈਗਾਵਾਟ ਦੇ ਨੇੜੇ ਤੇੜੇ ਸਾਡੀ ਪੈਦਾਵਾਰ ਤੋਂ ਵੀ ਥੱਲੇ ਹੀ ਹੈ। ਸੋ ਜਿਹਦਾ ਨਤੀਜਾ ਕਿ ਸਾਨੂੰ ਖਰੀਦਣੀ ਪੈ ਰਹੀ ਹੈ ਤੇ ਜਦੋਂ ਐਨ ਪੀਕ ਆਵਰ ਹੋਊਗਾ ਤਾਂ ਸਾਡੀ ਹਾਲਤ ਕੀ ਹੋਊਗੀ? ਇਹ ਬੋਝ ਵਧਣਾ Punjab ਦੇ ਸਿਰ ਤੇ, ਤੇ Punjab ਕੱਟਾਂ ਲਈ ਤਿਆਰ ਰਹੇ। ਹਾਂ, ਇਸ ਵਾਰ ਹੋ ਸਕਦਾ 1 ਜੂਨ ਤੱਕ ਕੱਟ ਨਾ ਲਾਵੇ ਸਰਕਾਰ, ਕਿਉਂਕਿ ਵੋਟਾਂ ਨੇ।
ਹੂੰ ਜੀ। ਜਿਹੜਾ ਦੇਖੋ ਮੁਫਤ ਬਿਜਲੀ ਵਾਲਾ ਕੰਮ ਹੈ ਜੀ, ਮੁਫਤ ਦੇ ਵਿੱਚ ਤੇ ਜਦੋਂ ਆਲਰੇਡੀ ਸਪਲਾਈ ਘੱਟ ਹੋਵੇ, ਉਹ ਚੀਜ਼ ਅੱਗੇ ਜੇ ਫਰਦਰ ਮੁਫਤ ਕਰ ਦਿੱਤੀ ਜਾਵੇ, ਉਹਨੇ ਤੇ ਸਪਲਾਈ ਜਾਂ ਡਿਮਾਂਡ ਦੀ ਜਿਹੜਾ ਉਹਦਾ ਪੱਧਰ ਆ ਉਹ 'ਚ ਵਾਧਾ ਹੋਰ ਕਰ ਹੀ ਦੇਣਾ। ਸੋ ਉਹੀ ਚੀਜ਼ਾਂ ਬੀਤੇ ਸਾਲਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਪਈਆਂ ਨੇ। ਪੈਦਾਵਾਰ ਉਸ ਅਨੁਪਾਤ ਦੇ ਵਿੱਚ ਵਧੀ ਕੋਈ ਨਹੀਂ, ਪਰ ਮੰਗ ਦੇ ਵਿੱਚ ਵਾਧਾ ਨਿਰੰਤਰ ਜਾਰੀ ਆ।
ਵਿਜੇ ਜੀ, ਵਿਜੇ ਜੀ, ਇਹ ਤਾਂ ਇਕਨੋਮਿਕਸ ਦਾ ਨਿਯਮ ਹੈ ਕਿ ਜੇ ਸਪਲਾਈ ਘੱਟ ਹੋਊਗੀ ਤੇ ਉਹ ਚੀਜ਼ ਮਹਿੰਗੀ ਜਾਣੀ ਹੈ, ਡਿਮਾਂਡ ਵੱਧ ਜਾਣੀ ਹੈ ਉਹਦੀ, ਤੇ ਜੇ ਬਹੁਤ ਵੱਡੀ ਲਾਗਤ 'ਚ ਪਈ ਹੈ ਤੁਹਾਡੇ ਕੋਲ ਚੀਜ਼, ਫਿਰ ਠੀਕ ਹੈ, ਜਿੰਨੀ ਮਰਜ਼ੀ ਸਪਲਾਈ ਕਰ ਦਿਓ, ਫਿਰ ਉਹਦੀ ਕੀਮਤ ਥੱਲੇ ਰਹਿ ਸਕਦੀ ਹੈ।
ਬਸ ਬਸ। ਹੂੰ ਜੀ ਜੀ
ਸੋ ਇਹ ਤਾਂ ਨਾਰਮਲ ਸਮਝ ਦੀ ਗੱਲ ਸੀ, ਪਰ ਸਮਝੇ ਕੌਣ?
ਜੀ। ਅੱਛਾ, ਇਹ ਦੱਸਿਓ ਦੀਪਕ ਜੀ, Kejriwal ਨੂੰ ਹਾਈ ਕੋਰਟ ਤੋਂ ਝਟਕਾ, ਹੁਣ ਸੁਪਰੀਮ ਕੋਰਟ ਵੱਲ ਜਾਣ ਦੀ ਤਿਆਰੀ ਕਰ ਰਹੇ ਨੇ, ਕੀ ਅਪਡੇਟ ਹੈ ਜੀ Kejriwal ਵਾਲੇ ਮਾਮਲੇ 'ਚ?
ਦੇਖੋ, ਅੱਜ ਕਾਫੀ ਹਲਚਲ Punjab 'ਚ ਵੀ ਰਹੀ ਤੇ ਦਿੱਲੀ 'ਚ ਵੀ ਰਹੀ।
ਹੂੰ ਹੂੰ
ਦਿੱਲੀ 'ਚ ਇਹ ਕੇਸ ਜਿਹੜਾ ਅਰਵਿੰਦ Kejriwal ਦੀ ਟੀਮ ਵੱਲੋਂ ਕੀਤਾ ਗਿਆ ਸੀਗਾ ਕਿ ਹਾਂਜੀ, ਇਹ ਸਾਡੀ ਗ੍ਰਿਫਤਾਰੀ ਵੀ ਗੈਰ ਕਾਨੂੰਨੀ ਹੈ ਤੇ ਸਾਡਾ ਰਿਮਾਂਡ, ਸਾਨੂੰ ਜੇਲ੍ਹ ਭੇਜਣਾ। ਅੱਜ 9 ਦਿਨ ਹੋ ਗਏ ਜੇਲ੍ਹ ਗਿਆ ਨੂੰ। ਵੈਸੇ ਤਾਂ 21 ਮਾਰਚ ਦੀ ਅਰਵਿੰਦ Kejriwal ਦੀ ਈਡੀ ਨੇ ਗ੍ਰਿਫਤਾਰੀ ਪਾਈ ਹੈ, ਪਰ 1 ਅਪ੍ਰੈਲ ਨੂੰ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜਤਾ ਸੀਗਾ।
ਜੀ।
ਸੋ 1 ਅਪ੍ਰੈਲ ਦੇ ਹਿਸਾਬ ਨਾਲ 9 ਦਿਨ ਹੋ ਗਏ ਨੇ ਅੱਜ, ਪਰ ਉਹਨਾਂ ਨੂੰ ਅੱਜ ਹਾਈ ਕੋਰਟ ਤੋਂ ਝਟਕਾ ਮਿਲਿਆ।
ਹੂੰ
ਹਾਈ ਕੋਰਟ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਭਾਈ ਤੁਹਾਡੀ ਗ੍ਰਿਫਤਾਰੀ ਭਾਰਤ ਸਰਕਾਰ ਨੇ ਨਹੀਂ ਕੀਤੀ, ਈਡੀ ਨੇ ਕੀਤੀ ਹੈ। ਸੋ ਇਸ ਲਈ ਕਹਿ ਕੇ ਤੁਸੀਂ ਬਚ ਸਕਦੇ ਕਿ ਚੋਣਾਂ ਦੇ ਦਿਨ ਸੀ, ਮੈਨੂੰ ਕਿਉਂ ਗ੍ਰਿਫਤਾਰ ਕੀਤਾ, ਕਿਉਂਕਿ ਇਹ ਇਸੇ ਹਵਾਲੇ ਨਾਲ ਗੱਲ ਕਰ ਰਹੇ ਸੀ ਕਿ ਜਦੋਂ ਕਿ ਆਪਾਂ ਪਬਲਿਕਲੀ ਜਦੋਂ ਦੇਖਦੇ ਹਾਂ, ਨੰਗੀ ਅੱਖ ਨਾਲ ਦੇਖਦੇ ਹਾਂ, ਤਾਂ ਆਪਾਂ ਨੂੰ ਸਪਸ਼ਟ ਦਿਖਦਾ ਕਿ ਇਹਦੇ ਪਿੱਛੇ ਰਾਜਨੀਤੀ ਕੰਮ ਕਰ ਰਹੀ ਹੈ।
ਜੀ। ਹੂੰ ਹੂੰ
ਭਾਜਪਾ ਇੱਕ ਈਡੀ ਨੂੰ ਆਪਣੇ ਹਥਿਆਰ ਵਜੋਂ ਵਰਤ ਰਹੀ ਹੈ, ਪਰ ਅਦਾਲਤ 'ਚ ਅਗਲੇ ਕਾਗਜ਼ ਪੱਤਰ ਲੈ ਕੇ ਜਾਂਦੇ ਨੇ ਤੇ ਅਦਾਲਤ ਸਬੂਤ ਦੇ ਆਧਾਰ ਤੇ ਚੱਲਦੀ ਹੈ।
ਜੀ।
ਸੋ ਇਸ ਲਈ ਉਹ ਕਹਿੰਦੇ ਕਿ ਸਾਡੇ ਕੋਲ ਅਗਲੇ ਦਸਤਾਵੇਜ਼ ਪੂਰੇ ਲੈ ਕੇ ਆਏ ਨੇ ਕਿ ਭਾਈ ਤੇਰੇ ਖਿਲਾਫ ਗਵਾਹ ਭੁਗਤੇ ਨੇ, ਤੇ ਗਵਾਹਾਂ ਦੇ ਪ੍ਰਕਿਰਿਆ ਦੇ ਹਵਾਲੇ ਨਾਲ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੱਜ ਤੁਹਾਡੇ ਖਿਲਾਫ ਹੋ ਗਏ ਜਾਂ ਅਦਾਲਤ ਗਲਤ ਹੋ ਗਈ।
ਹੂੰ
ਸੋ ਉੱਥੇ ਅਦਾਲਤ ਦੇ ਵਿੱਚ ਗਵਾਹਾਂ ਦੇ ਬਿਆਨ ਦਰਜ ਨੇ, ਉਹ ਸਾਰੀ ਕਾਰਵਾਈ ਦਰਜ ਹੈ, ਉਹਦੇ ਆਧਾਰ ਤੇ ਤੁਹਾਡੀ ਗ੍ਰਿਫਤਾਰੀ ਹੋਈ ਹੈ ਤੇ ਪਾਰਟੀ ਦੇ ਲਈ ਫੰਡ ਵਰਤੇ ਜਾਣ ਦੇ ਸਬੂਤ ਦੇ ਰਹੇ ਨੇ ਅਗਲੇ, ਤੇ ਉਸ ਬਾਰੇ ਨਾਲ ਕਹਿੰਦੇ ਕਿ ਪਾਰਟੀ ਸੁਪਰੀਮੋ ਹੋ ਤੁਸੀਂ।
ਜੀ। ਹੂੰ ਜੀ।
ਸੋ ਇਸ ਲਈ Kejriwal ਲਈ ਇਹ ਝਟਕਾ ਹੈ, ਤੇ ਪਰ Kejriwal ਕੋਲ ਇੱਕ ਰਾਹ ਅਜੇ ਸੁਪਰੀਮ ਕੋਰਟ ਵਾਲਾ ਪਿਆ।
ਹੂੰ ਹੂੰ
ਤੇ ਅੱਜ ਦੀ ਤਰੀਕ 'ਚ ਭਾਰਤ ਦੇ ਵਿੱਚ ਸੁਪਰੀਮ ਕੋਰਟ ਤੋਂ ਸਾਰੀਆਂ ਇਨਸਾਫ ਪਸੰਦ ਧਿਰਾਂ ਨੂੰ ਆਸ ਬੱਝੀ ਰਹਿੰਦੀ ਹੈ ਕਿ ਹਾਂ, ਉੱਥੋਂ ਸਹੀ ਇਨਸਾਫ ਮਿਲੂਗਾ, ਕਿਉਂਕਿ ਸੁਪਰੀਮ ਕੋਰਟ ਅਜੇ ਵੀ ਕੇਂਦਰ ਨੂੰ ਸਵਾਲ ਕਰਨ ਦਾ ਦਮ ਰੱਖ ਰਹੀ ਹੈ, ਖਾਸ ਕਰ ਜਦ ਤੋਂ ਚੰਦਰਚੂੜ ਸਾਹਿਬ ਹੋਰਾਂ ਨੇ ਚੀਫ ਜਸਟਿਸ ਦਾ ਅਹੁਦਾ ਸੰਭਾਲਿਆ।
ਜੀ ਜੀ।
ਤੇ ਇੱਧਰ Punjab 'ਚ ਵੀ ਅੱਜ ਹਲਚਲ ਰਹੀ ਹੈ ਆਮ ਆਦਮੀ ਪਾਰਟੀ ਦੇ ਹਵਾਲੇ ਨਾਲ। ਸੰਜੇ ਸਿੰਘ ਬਾਹਰ ਆਉਣ ਤੋਂ ਬਾਅਦ ਅੱਜ Punjab ਆਏ ਹੋਏ ਸੀ।
ਹੂੰ
ਵੈਸੇ ਤਾਂ ਰੌਲਾ ਇਸ ਗੱਲ ਦਾ ਵੀ ਪਈ ਜਾਂਦਾ ਕਿ ਤਾਜ ਹੋਟਲ 'ਚ ਕੀ ਕਰਨ ਗਏ ਸੀ ਸੰਜੇ ਸਿੰਘ, ਉੱਥੇ ਕਹਿੰਦੇ ਜੀ ਬੈਂਸ ਹੋਰੀ ਵੀ ਆਏ ਸੀ, ਉੱਥੇ ਜੀ ਕਹਿੰਦੇ ਚਰਨਜੀਤ ਚੰਨੀ ਵੀ ਪਹੁੰਚੇ ਹੋਏ ਸੀ, ਹੁਣ ਇਹਦੇ ਕੀ ਮਾਇਨੇ ਨੇ ਪਤਾ ਨਹੀਂ, ਹੈ ਨਾ।
ਜੀ।
ਤੇ ਇਹ ਨਾ ਹੋਵੇ ਕਿ ਉਸੇ ਹੋਟਲ ਦੇ ਵਿੱਚ ਚੌਧਰੀ ਸੰਤੋਖ ਹੋਰਾਂ ਦਾ ਪਰਿਵਾਰ ਆਇਆ ਹੋਵੇ ਕਿ ਚਲੋ ਜੀ ਆਪਾਂ ਮੁਲਾਕਾਤ ਕਰ ਲਈਏ ਸੰਜੇ ਸਿੰਘ ਨਾਲ, ਤੇ ਉੱਪਰ ਦੀ ਚੰਨੀ ਆ ਗਏ ਹੁਣ ਕਿ ਨਹੀਂ ਮੈਂ ਮਨਾ ਲਿਆ ਉਹਨਾਂ।
ਜੀ।
ਸੋ ਕੀ ਵਰਤਾਰਾ ਇਹ ਨਹੀਂ ਪਤਾ, ਪਰ ਅੱਜ ਉਸ ਗੈਲਰੀ ਦੇ ਵਿੱਚ ਇੱਧਰ ਉੱਧਰ ਹੁੰਦੇ ਦੇਖੇ ਗਏ ਲੀਡਰ।
ਹੂੰ ਹੂੰ
ਪਰ ਮੁੱਖ ਮੰਤਰੀ ਸਾਹਿਬ ਦੇ ਘਰ ਵਾਲੀ ਫੋਟੋ ਸਭ ਤੋਂ ਵੱਧ ਚੱਲ ਰਹੀ ਹੈ।
ਹੂੰ ਹੂੰ
ਤੇ ਕਹਿੰਦੇ ਉਹ ਤਾਂ ਐਂ ਮਿਲ ਰਹੇ ਨੇ ਜਿਵੇਂ ਵਿਦੇਸ਼ ਤੋਂ ਭਰਾ ਪਰਤਿਆ ਹੋਵੇ ਤੇ ਇੱਕ ਦੂਜੇ ਨੂੰ ਗੋਦੀ ਚੱਕ ਰਹੇ ਨੇ, ਮਿਲਣੀਆਂ ਕਰ ਰਹੇ ਨੇ, ਕਿ Kejriwal ਨਾਲ ਦੁੱਖ ਭੁੱਲ ਗਏ ਕਿ ਸਾਡਾ ਸੁਪਰੀਮੋ ਅੰਦਰ ਹੈ, ਜਾਂ ਆਪਣੀ ਉਹ ਖੁਸ਼ੀ ਮਨਾਈ ਜਾਂਦੇ ਕਿ ਲੈ ਵੀ ਆਪਾਂ ਹੀ ਲੀਡਰ ਹਾਂ ਹੁਣ।
ਜੀ।
ਪਰ ਅੱਜ ਸੰਜੇ ਸਿੰਘ ਜਦੋਂ ਘਰੇ ਪਹੁੰਚੇ ਭਗਵੰਤ ਮਾਨ ਉਹਨਾਂ ਦੇ, ਤਾਂ ਬੜਾ ਉਹਨਾਂ ਨੇ ਨਿੱਘਾ ਸਵਾਗਤ ਕੀਤਾ, ਪਰਿਵਾਰ ਸਣੇ ਆਏ ਸੀ ਤੇ ਡਾਕਟਰ ਗੁਰਪ੍ਰੀਤ ਉਹਨਾਂ ਨੇ ਵੀ ਸਵਾਗਤ ਕੀਤਾ। ਬੇਟੀ ਜੰਮਣ ਤੇ ਉਹਨਾਂ ਨੇ ਨਿਆਮਤ ਦੇ ਜਨਮ ਦੇ ਉੱਤੇ ਵਧਾਈ ਵੀ ਦਿੱਤੀ। ਸੋ ਇਸ ਲਈ ਉਹ ਉਸ ਪਲਾਂ ਦੇ ਵਿੱਚ, ਅਤੇ ਹੁਣ ਇਹ ਵੀ ਹੈ ਕਿ ਇਹ ਦੋ ਲੀਡਰ ਨੇ ਜਿਹੜੇ ਮੁੱਖ ਤੌਰ ਤੇ ਅਗਵਾਈ ਕਰ ਰਹੇ ਨੇ।
ਹੂੰ ਹੂੰ
ਆਤਿਸ਼ੀ ਨੂੰ ਲੈ ਕੇ ਫਿਕਰ ਸ਼ਾਇਦ ਇਹਨਾਂ ਦੋਵਾਂ ਨੂੰ ਵੀ ਹੈਗਾ ਕਿ ਹਾਂ ਕਿਤੇ ਸਾਤੋਂ ਅੱਗੇ ਨਾ ਲੰਘ ਜਾਵੇ ਉਹ, ਪਰ ਫਿਰ ਵੀ ਇਹ ਦੋ ਲੀਡਰ ਨੇ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਹਵਾਲੇ ਨਾਲ ਬਾਹਰੋਂ ਪੂਰੀ ਤਰ੍ਹਾਂ ਕੰਮ ਕਰ ਰਹੇ
ਜੀ। ਹੂੰ। ਤੇ ਦੀਪਕ ਜੀ, Kejriwal ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਕਿਉਂ ਨਹੀਂ ਬੋਲੇ ਜੀ?
ਆ। ਆਪਾਂ ਕਈ ਵਾਰ ਇਸ ਪਹਿਲੂ ਤੇ ਚਰਚਾ ਕਰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਤਾਂ ਮੌਜੂਦਾ Punjab ਦੇ ਮੰਤਰੀ ਤੱਕ ਨਹੀਂ ਖੁੱਲ੍ਹ ਕੇ ਚੱਲੇ, ਨਹੀਂ ਤਾਂ ਜਿਸ ਜਿਸ ਸਥਿਤੀ 'ਚ ਆਮ ਆਦਮੀ ਪਾਰਟੀ ਹੈਗੀ ਆ ਜਾਂ ਉਹਨਾਂ ਦੇ ਸੁਪਰੀਮੋ ਅੰਦਰ ਨੇ, ਉਹ ਖੁੱਲ੍ਹ ਕੇ ਉਹਨਾਂ ਪ੍ਰਦਰਸ਼ਨ ਹੋਏ ਜਾਂ ਨਹੀਂ ਹੋਇਆ।
ਹੂੰ ਜੀ। ਹੂੰ ਹੂੰ
ਮਤਲਬ ਇਹਦੇ ਨਾਲੋਂ ਵੱਧ ਤਾਂ ਭਾਨਾ ਸਿੱਧੂ ਵਾਲੇ ਤੇ ਜਾਂ ਮਤਲਬ ਆਪਾਂ ਕਹਿ ਲਈਏ ਲੱਖਾ ਸਿਧਾਣਾ ਵਾਲੇ ਮਾਮਲੇ 'ਚ ਖਾਸੀ ਹਾਹਾਕਾਰ ਮੱਚ ਗਈ ਸੀ, Kejriwal ਵਾਲੇ ਮਾਮਲੇ 'ਚ ਨਹੀਂ ਮੱਚੀ ਵੀ ਨਹੀਂ ਜਿਹੀ ਜੀ ਸਰਕਾਰ ਹੁੰਦਿਆਂ।
ਜੀ।
ਪਰ ਜਿਹੜਾ ਸਵਾਲ ਤੁਹਾਡਾ ਹੈ ਬਹੁਤ ਅਹਿਮ ਹੈ। ਇਹ ਪੋਲੀਟੀਕਲ ਧਿਰਾਂ ਤੋਂ ਵੱਖਰੇ ਚਿਹਰੇ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਨ ਲੱਗੇ।
ਹੂੰ ਹੂੰ
ਔਰ ਅੱਜ ਮੈਂ ਦੇਖ ਰਿਹਾ ਸੀਗਾ ਕਿ ਚਰਨਜੀਤ ਭੁੱਲਰ ਉਹਨਾਂ ਨੇ ਇਸ ਤੇ ਖਾਸ ਰਿਪੋਰਟ ਕੀਤੀ ਹੈ।
ਹੂੰ ਹੂੰ
ਸੋ ਇਹ ਉਸ ਰਿਪੋਰਟ ਦੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ।
ਜੀ।
ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਕੋਲ Punjab 'ਚੋਂ 7 ਸੰਸਦ ਮੈਂਬਰ ਨੇ ਜਿਹੜੇ ਰਾਜ ਸਭਾ ਬਤੌਰ ਰਾਜ ਸਭਾ ਮੈਂਬਰ।
ਜੀ।
ਸੋ ਉਹਨਾਂ 7 ਦੇ ਵਿੱਚੋਂ 2 ਤਾਂ ਪਾਰਟੀ ਦੇ ਪੋਲੀਟੀਕਲ ਚਿਹਰੇ ਨੇ, ਪਰ Punjab ਨਾਲ ਸਿੱਧਾ ਸੰਬੰਧ ਉਹਨਾਂ ਦੋਵਾਂ ਦਾ ਬਿਲਕੁਲ ਨਹੀਂਗਾ, ਰਾਘਵ ਚੱਢਾ ਤੇ ਸੰਦੀਪ ਪਾਠਕ ਦਾ।
ਹੂੰ ਹੂੰ ਜੀ।
ਪਰ ਉਹ ਲੈ ਦੇ ਕੇ ਪੋਲੀਟੀਕਲ ਚਿਹਰੇ ਹੈਗੇ। ਉਹ ਤੋਂ ਬਿਨਾਂ 5 ਚਿਹਰੇ ਉਹ ਨੇ ਜਿਹੜੇ ਵੱਖ-ਵੱਖ ਖੇਤਰਾਂ ਚੋਂ ਆਉਂਦੇ ਨੇ, ਸਮਾਜ ਸੇਵਾ ਵਾਲੇ ਖੇਤਰ ਚੋਂ ਆਉਂਦੇ ਨੇ, ਹੈ ਨਾ, ਖੇਡ ਵਾਲੇ ਖੇਤਰ ਚੋਂ ਆਉਂਦੇ ਨੇ, ਵਪਾਰ ਉਦਯੋਗ ਕਾਰਪੋਰੇਟ ਘਰਾਣੇ ਵਾਲੇ ਖੇਤਰ ਚੋਂ ਆਉਂਦੇ ਨੇ।
ਜੀ।
ਸੋ ਹੁਣ ਜਿਹੜੇ ਇਹ 5 ਚਿਹਰੇ ਨੇ ਇਹ ਚੁੱਪ ਕਿਉਂ ਨੇ, ਕਹਿੰਦੇ ਇਹਦਾ ਸਵਾਲ।
ਹੂੰ
ਵੈਸੇ ਤਾਂ ਰਾਘਵ ਚੱਢਾ ਵੀ ਚੁੱਪੇ ਨੇ, ਮਤਲਬ ਉਹ ਲੰਡਨ ਗਏ ਸੀਗੇ, ਕਹਿੰਦੇ ਅੱਖ ਦਾ ਆਪਰੇਸ਼ਨ ਕਰਾਉਣ, ਪਤਾ ਨਹੀਂ ਅੱਖ ਦਾ ਆਪਰੇਸ਼ਨ ਆ ਜਾਂ ਇਹੋ ਜਿਹੀ ਕਿਹੜੀ ਕਿਡਨੀ ਦਾ ਆਪਰੇਸ਼ਨ ਆ ਜਿਹੜਾ ਬੋਲਣ ਵੀ ਨਹੀਂ ਦਿੰਦੇ ਹੁਣ ਉਹਨਾਂ ਨੂੰ।
ਜੀ।
ਸੋ ਉਹਨਾਂ ਦੀ ਕੋਈ ਆਵਾਜ਼ ਨਹੀਂ ਨਿਕਲੀ, ਇੱਕ ਅੱਧਾ ਟਵੀਟ ਆਇਆ।
ਹੂੰ
ਹਾਂ, ਸੰਦੀਪ ਪਾਠਕ ਪੂਰੇ ਭਖੇ ਹੋਏ ਨੇ, ਉਹ ਪੂਰਾ ਮੋਰਚਾ ਸੰਭਾਲ ਰਹੇ ਨੇ, ਉਹ ਹਰ ਥਾਂ ਨਜ਼ਰ ਆਉਂਦੇ।
ਜੀ।
ਪਰ ਜਿਹੜੇ 5 ਨੇ, ਹਰਭਜਨ ਸਿੰਘ, ਅਸ਼ੋਕ ਮਿੱਤਲ, ਸੰਜੀਵ ਅਰੋੜਾ, ਸੰਤ ਬਲਬੀਰ ਸਿੰਘ ਸੀਚੇਵਾਲ ਤੇ ਬਿਕਰਮਜੀਤ ਸਾਹਨੀ, ਇਹ 5 ਦੇ 5 ਨਾ ਤਾਂ ਇਹਨਾਂ ਨੇ ਜੀ ਉਹ ਫੋਟੋ ਲਾਈ ਜਿਹੜੀ ਉਸ ਸਲਾਖਾਂ ਪਿੱਛੇ ਵਾਲੀ ਸੀ, ਨਾ ਕਿਤੇ ਟਵਿੱਟਰ ਕੀਤਾ ਕਿ Kejriwal ਨਾਲ ਧੱਕਾ ਹੋ ਗਿਆ, ਗ੍ਰਿਫਤਾਰ ਹੋ ਗਿਆ, ਹੈ ਨਾ, ਉਹਦੀ ਸੋਚ ਨੂੰ ਨਹੀਂ ਦਬਾ ਸਕਦੇ, ਸਰੀਰ ਨੂੰ ਗ੍ਰਿਫਤਾਰ ਕਰਦੇ ਨੇ, ਇਹੋ ਜਿਹਾ ਕੁਝ ਨਹੀਂ ਲਿਖਿਆ, ਕਿਤੇ ਨਹੀਂ ਲਿਖਿਆ।
ਜੀ। ਹੂੰ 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 ਜੀ।
ਤੇ ਹੋਰ ਛੱਡੋ, ਮਤਲਬ ਜਿਹੜੀ ਉਹ ਪਰੌਂਠੇ ਖਾ ਕੇ ਭੁੱਖ ਹੜਤਾਲ ਹੋਈ ਸੀ ਉਹ 'ਚ ਵੀ ਨਹੀਂ ਗਏ। ਜਿਹੜੀ ਦਿੱਲੀ ਇੱਕ ਸਭ ਤੋਂ ਦੁਨੀਆ ਦਾ ਕਹਿੰਦੇ ਇਤਿਹਾਸ ਦੇ ਵਿੱਚ ਸਭ ਤੋਂ ਛੋਟਾ ਅੰਦੋਲਨ ਹੋਇਆ ਸੀ ਕਿ ਤਿੰਨ ਬੰਦੇ ਬੈਠੇ ਤੇ ਜਦੇ ਪੁਲਿਸ ਨੇ ਚੱਕ ਲਏ ਸਕਿੰਟ 'ਚ, ਉਹਨਾਂ 'ਚ ਇੱਕ ਮੰਤਰੀ ਵੀ ਸੀ Punjab ਦਾ, ਉਸ ਅੰਦੋਲਨ 'ਚ ਵੀ ਨਹੀਂ ਦਿਖੇ।
ਜੀ। ਹੂੰ ਹੂੰ
ਸੋ ਦਿੱਲੀ ਤੋਂ ਲੈ ਕੇ Punjab ਤੱਕ ਕਹਿੰਦੇ ਨਾ ਪੰਜੇ ਕਿਤੇ ਧਰਾਤਲ ਤੇ ਦਿਖੇ, ਨਾ ਸਟੇਜ ਤੇ ਦਿਖੇ, ਨਾ ਕਿਤੇ ਸੋਸ਼ਲ ਮੀਡੀਆ ਤੇ ਦਿਖੇ।
ਜੀ।
ਹਾਂ, ਹਰਭਜਨ ਸਿੰਘ ਭੱਜੀ ਤਾਂ ਤੁਹਾਡੇ ਧਿਆਨ 'ਚ ਹੋਣਾ, ਜਿਮਨੀ ਚੋਣ ਮੌਕੇ ਵੀ ਜਲੰਧਰ 'ਚ ਲੱਭੇ ਨਹੀਂ ਸੀ, ਹੈ ਨਾ?
ਜੀ
ਜਾਂ ਉਹ ਯੂਨੀਵਰਸਿਟੀ ਵਾਲੇ ਵੀ ਜਲੰਧਰ ਨਾਲ ਸੰਬੰਧਿਤ ਨੇ, ਉਹ ਵੀ ਜਿਮਨੀ ਚੋਣ 'ਚ ਨਹੀਂ ਲੱਭੇ ਸੀ।
ਜੀ।
ਸੋ ਕਹਿੰਦੇ ਕਿ ਇਸ ਪਹਿਲੂ ਤੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਪਹਿਲਾਂ ਹੀ ਕਹਿਤਾ ਸੀ ਕਿ ਮੈਂ ਭਾਈ ਰਾਜਨੀਤਿਕ ਮਸਲਿਆਂ ਤੋਂ ਦੂਰ ਰਹਿਣਾ, ਪਰ ਬਾਕੀ ਕਿਉਂ ਦੂਰ ਨੇ?
ਹੂੰ ਹੂੰ
ਹਾਂ, ਸੰਜੇ ਸਿੰਘ ਜਦੋਂ ਬਾਹਰ ਆਏ ਤਾਂ ਮੈਂ ਦੇਖ ਰਿਹਾ ਸੀ ਕਿ ਹਰਭਜਨ ਭੱਜੀ ਨੇ ਤੇ ਸੰਜੀਵ ਅਰੋੜਾ ਨੇ, ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੰਨਾ ਜ਼ਰੂਰ ਲਿਖਿਆ ਕਿ ਸੰਜੇ ਸਿੰਘ ਦਾ ਸਵਾਗਤ ਹੈ ਕਿ ਉਹ ਬਾਹਰ ਆਏ ਨੇ, ਜੀ ਆਇਆਂ ਨੂੰ ਕਹਿੰਦੇ ਆ, Kejriwal ਦੀ ਸਿਹਤਯਾਬੀ ਲਈ ਅਸੀਂ ਕਾਮਨਾ ਕਰਦੇ ਹਾਂ, ਇੰਨਾ ਕੁ ਕਮੈਂਟ ਕੀਤਾ, ਪਰ ਉਵੇਂ ਨਹੀਂ।
ਜੀ।
ਹੁਣ ਇਹਨਾਂ ਦੀ ਚੁੱਪੀ ਦੇ ਮਾਇਨੇ ਮੀਡੀਆ ਦੇ ਗਲਿਆਰਿਆਂ 'ਚ ਵਿਰੋਧੀ ਧਿਰਾਂ 'ਚ ਇਹ ਲੱਗ ਰਹੇ ਨੇ ਕਿ ਭਾਈ ਜਿਹੜਾ ਮਾਲ ਟਕਾ ਦੇ ਕੇ ਖਰੀਦਿਆ ਹੋਊਗਾ ਉਹ ਕਿਉਂ ਬੋਲੂਗਾ ਫਿਰ। ਹੁਣ ਇਹ ਵਿਰੋਧੀ ਧਿਰਾਂ 'ਚ ਚਰਚਾਵਾਂ ਨੇ, ਕਿਉਂਕਿ Punjab 'ਚ ਇਹ ਮੁੱਦਾ ਬਹੁਤ ਬਣਿਆ ਸੀ ਕਿ ਇਹ ਸੀਟਾਂ ਮੁੱਲ ਵੇਚੀਆਂ ਨੇ ਜੀ, ਸੋ ਹੁਣ ਮੁੱਲ ਵਾਲਾ ਮਾਲ ਫਿਰ ਆਪਣੀ ਮਰਜ਼ੀ ਨਾਲ ਚੱਲੂਗਾ ਨਾ, ਇਹ ਚਰਚਾਵਾਂ ਨੇ।
ਹੂੰ ਜੀ। ਹੂੰ
ਪਰ ਕੀ ਇਹਨਾਂ ਦੀ ਕੋਈ ਸਿਆਸੀ ਮਜਬੂਰੀਆਂ ਨੇ ਕਿ ਵਪਾਰਕ ਤੌਰ ਤੇ, ਕਿਉਂਕਿ ਭੱਜੀ ਹੋਰੀ ਕ੍ਰਿਕਟ ਦੇ ਵਿੱਚ ਜਿਵੇਂ ਕਮੈਂਟੇਟਰ ਨੇ, ਉਹ ਕਹਿੰਦੇ ਕਿਤੇ ਮੇਰੇ ਨਾਲ ਨਵਜੋਤ ਸਿੱਧੂ ਵਾਲੀ ਨਾ ਹੋਵੇ, ਨਵਜੋਤ ਸਿੱਧੂ ਟੀਵੀ ਤੋਂ ਵੀ ਬਾਹਰ, ਸ਼ੋਅ ਤੋਂ ਵੀ ਬਾਹਰ, ਕਮੈਂਟਰੀ ਤੋਂ ਵੀ ਬਾਹਰ, ਬੜੀ ਦੇਰ ਬਾਅਦ ਵਾਪਸੀ ਹੋਈ ਹੈ ਹੁਣ ਉਹਨਾਂ ਦੀ, ਸ਼ਾਇਦ ਇਸ ਸ਼ਰਤ ਤੇ ਹੋਈ ਹੈ ਕਿ ਮੈਂ ਕਾਂਗਰਸ ਲਈ ਪ੍ਰਚਾਰ ਨਹੀਂ ਕਰੂੰਗਾ, ਸ਼ਾਇਦ ਇਸ ਸ਼ਰਤ ਤੇ ਵਾਪਸੀ।
ਜੀ ਜੀ, IPL 'ਚ।
ਸੋ ਭੱਜੀ ਹੋਣੀ ਉਹ ਰਿਸਕ ਨਹੀਂ ਲੈਣਾ ਚਾਹੁੰਦੇ। ਬਾਕੀ ਸਾਰੇ ਵਪਾਰੀ ਨੇ ਜੀ, ਸੋ ਵਪਾਰੀ ਕਿਉਂ ਕਿਸੇ ਸਰਕਾਰ ਨਾਲ ਵਿਗਾੜ ਕੇ ਰੱਖੂਗਾ?
ਹੂੰ ਜੀ।
ਸੋ ਇਸ ਲਈ ਕਹਿੰਦੇ ਕਿ ਉਹਨਾਂ ਦੀ ਚੁੱਪੀ ਦੇ ਬਹੁਤ ਮਾਇਨੇ ਨੇ। ਪਰ ਆਮ ਆਦਮੀ ਪਾਰਟੀ ਸੋਚਦੀ ਤਾਂ ਹੋਣੀ ਕਿ ਜੇ ਇਹਦੀ ਥਾਂ ਵਰਕਰ ਨੂੰ ਦਿੱਤਾ ਹੁੰਦਾ ਅੱਜ ਨਾਅਰੇ ਲਾਉਂਦਾ ਉਹ ਸਾਡੇ।
ਹੂੰ ਬਿਲਕੁਲ। ਦੀਪਕ ਜੀ, ਇਹ ਦੱਸਿਓ, ਚੋਣ ਯੋਜਨਾ ਅਜਿਹੀ ਕਿਹੜੀ ਕਿ ਜਿਹਦੇ ਵਿੱਚ ਉਮੀਦਵਾਰ ਜਿਤਾਓ ਤੇ ਵੱਡਾ ਅਹੁਦਾ ਪਾਓ? ਸੋ ਕੀ ਚੱਲ ਰਿਹਾ ਜੀ ਇਹ?
<laughs> ਬਿਲਕੁਲ ਜੀ, ਦੇਖੋ ਜਿਹੜਾ ਬੰਦਾ ਸਰਕਾਰ ਵਾਲੀ ਧਿਰ 'ਚ MLA ਬਣਿਆ ਹੋਵੇ ਤੇ ਉਹ ਮੰਤਰੀ ਬਣਨ ਦੀ ਉਮੀਦ ਤਾਂ ਰੱਖਦਾ ਨਾ।
ਹੂੰ
ਤੁਸੀਂ Punjab ਦੀਆਂ ਸੜਕਾਂ ਤੇ ਕਈ ਵਾਰ ਦੇਖਿਆ ਹੋਣਾ ਕਿ ਉਹ ਛੋਟੇ ਹਾਥੀ ਚੱਲਦੇ ਹੁੰਦੇ ਆ, ਪਤਾ ਨਾ, ਟੈਂਪੂਆਂ ਨੂੰ ਕਹਿੰਦੇ ਛੋਟੇ ਹਾਥੀ ਹਨ, ਉਹਨਾਂ ਦੇ ਮਗਰ ਕਈ ਵਾਰ ਲਿਖਿਆ ਹੁੰਦਾ ਮੈਂ ਬੜਾ ਹੋ ਕੇ ਟਰੱਕ ਬਣੂੰਗਾ।
ਹਾਂਜੀ, ਉਹ ਟੈਂਪੂ। ਜੀ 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 <laughs>
ਸੋ ਇਸ ਲਈ ਇੱਥੇ ਹਰ MLA ਇਹੀ ਮੰਨ ਕੇ ਚੱਲਦਾ ਕਿ ਮੈਂ MLA ਤਾਂ ਬਣ ਗਿਆ, ਹੁਣ ਮੈਂ ਮੰਤਰੀ ਬਣੂੰਗਾ।
ਜੀ ਜੀ ਜੀ।
ਪਿਛਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਬਣਦੀ ਬਣਦੀ ਰਹਿ ਗਈ, ਉਹਦੇ ਪਿੱਛੇ ਕਾਰਨ ਵੀ ਇਹ ਸੀ ਕਿ ਹਰੇਕ ਬੰਦਾ ਇਹ ਮੰਨ ਕੇ ਚੱਲ ਰਿਹਾ ਸੀ ਉਮੀਦਵਾਰ ਕਿ ਮੈਂ MLA ਤਾਂ ਬਣ ਗਿਆ, ਬਸ ਮੁੱਖ ਮੰਤਰੀ ਬਣਨਾ, ਮੰਤਰੀ ਤੋਂ ਵੀ ਗਾਂਹ ਲੰਘ ਗਏ ਸੀ ਸਾਰੇ, ਸੋ ਮੁੱਖ ਮੰਤਰੀ ਵੱਧ ਸੀ ਪਿਛਲੀ ਵਾਰ।
ਹੂੰ ਜੀ।
ਪਰ ਇਸ ਵਾਰ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਉਚੇਚੇ ਤੌਰ ਤੇ ਸਾਰੇ MLA ਸੱਦੇ ਤੇ ਉਹਨਾਂ ਨੂੰ ਤਾੜਨਾ ਕੀਤੀ ਕਿ ਜੇ ਤੁਹਾਡੇ ਹਲਕੇ ਚੋਂ MP ਉਮੀਦਵਾਰ ਦੀਆਂ ਵੋਟਾਂ ਘਟੀਆਂ ਤਾਂ ਅਗਲੀ ਵਾਰ ਟਿਕਟ ਨਾ ਮੰਗਿਓ, ਫਿਰ ਤੁਹਾਡੀ ਟਿਕਟ ਕੱਟੀ ਜਾਊਗੀ।
ਹੂੰ ਹੂੰ
ਜਿੱਥੇ MLA ਨਹੀਂ ਹੈਗਾ ਉੱਥੇ MLA ਦੇ ਜਿਹੜੇ ਦਾਅਵੇਦਾਰ ਉਹਨਾਂ ਨੂੰ ਕਿਹਾ ਕਿ ਫਿਰ ਤੁਹਾਨੂੰ ਤਾਂ ਵੀ ਟਿਕਟ ਨਹੀਂ ਮਿਲਣੀ। ਸੋ ਇਸ ਲਈ ਇਹ ਟਾਸਕ ਸਖਤੀ ਵਾਲਾ ਦਿੱਤਾ ਗਿਆ ਸੀ।
ਜੀ।
ਪਰ ਸੁਸ਼ੀਲ ਰਿੰਕੂ ਤੋਂ ਬਾਅਦ ਫਿਰ ਸਕੀਮ ਬਦਲਤੀ।
ਹੂੰ ਹੂੰ
ਹੁਣ ਕਹਿੰਦੇ ਜੀ ਨਵੀਂ ਆਫਰ ਆ ਗਈ।
ਜੀ।
ਹੁਣ ਆਫਰ ਇਹ ਆ ਗਈ ਕਿ ਜਿਹੜੇ MLA ਦੇ ਹਲਕੇ ਚੋਂ ਜਾਂ ਲੋਕ ਸਭਾ ਹਲਕੇ, ਹਰੇਕ ਲੋਕ ਸਭਾ ਹਲਕੇ ਚ 9 MLA ਹਲਕੇ ਆਉਂਦੇ ਆ ਨਾ, ਤੇ ਉਸ ਜਿਹਦੇ ਵੀ ਹਲਕੇ ਦੇ ਵਿੱਚੋਂ MP ਉਮੀਦਵਾਰ ਲੀਡ ਕਰੂਗਾ, ਜਿਹੜਾ ਵੀ MLA ਦੇ ਹਲਕੇ ਚੋਂ ਸਭ ਤੋਂ ਵੱਧ ਵੋਟਾਂ ਲੈ ਕੇ ਆਊਗਾ, ਉਸ ਨੂੰ ਓਨਾ ਵੱਡਾ ਅਹੁਦਾ ਦਿੱਤਾ ਜਾਊ।
ਜੀ, ਜੀ, ਹੂੰ
ਅਸਲ 'ਚ ਕੀ ਆ ਕਿ ਆਮ ਆਦਮੀ ਪਾਰਟੀ ਨੇ ਆਪਣੇ MLA ਨੂੰ ਗੁਪਤ ਸੁਨੇਹਾ ਲਾਇਆ, ਜਿਹਨੂੰ ਮੂੰਹ ਜ਼ਬਾਨੀ ਸੁਨੇਹਾ ਕਹਿੰਦੇ ਆ ਆਪਣੇ, ਕਿ ਉਹ ਕਹਿੰਦੇ ਕਿ ਭਾਈ ਦੇਖੋ ਆਪਾਂ 5-6 ਬੰਦੇ ਤਾਰਤੇ ਮੰਤਰੀ, ਤੇ ਜੇ ਉਹ ਜਿੱਤ ਗਏ ਤਾਂ ਫਿਰ ਮੰਤਰੀ ਤਾਂ ਕਿਸੇ ਨੂੰ ਬਣਾਉਣਾ ਹੀ ਆ ਨਾ।
ਹੂੰ ਹੂੰ
ਤੇ ਫਿਰ ਇਹ ਕੈਟਾਗਰੀ ਉਹੀ ਹੋਊਗੀ ਕਿ ਜਿਹਦੀਆਂ ਵੱਧ ਵੋਟਾਂ, ਜਿਹੜੇ ਹਲਕੇ 'ਚੋਂ ਵੱਧ ਵੋਟਾਂ, ਉਹ ਪਹਿਲਾਂ ਦਾਅਵੇਦਾਰ। ਸੋ ਇਸ ਲਈ ਹੁਣ ਸਾਰੇ ਕੰਮ ਲੱਗੇ ਨੇ। ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਇਸੇ ਲਈ ਚੋਣਾਂ ਤੋਂ ਪਹਿਲਾਂ ਨਹੀਂ ਨਾ ਹੋ ਰਹੀਆਂ ਕਿ ਇੱਕ ਪਿੰਡ 'ਚ 3-3 4-4 ਆਮ ਆਦਮੀ ਪਾਰਟੀ ਦੇ ਸਰਪੰਚ ਦੇ ਦਾਅਵੇਦਾਰ ਨੇ, ਜੇ ਇੱਕ ਬਣ ਜਾਂਦਾ ਤਿੰਨ ਨਾਰਾਜ਼ ਹੋ ਜਾਣੇ ਸੀ, ਹੁਣ ਚਾਰ ਹੀ ਬਣੇ ਹੋਏ ਨੇ, ਚਾਰ ਹੀ ਕੰਮ ਕਰਨਗੇ।
ਜੀ ਜੀ
ਸੋ ਇਸ ਲਈ ਸਾਰੇ MLA ਕੰਮ ਲਾਤੇ ਕਿ ਭਾਈ ਤੁਸੀਂ ਹੁਣ ਡਰੋ ਨਾ, ਟਿਕਟ ਵਾਲੀ ਉਹ ਫਾਰਮੂਲਾ ਪਿੱਛੇ ਰੱਖ ਲਿਆ, ਹੁਣ ਇਹ ਨਵੀਂ ਸਕੀਮ ਲਿਆਂਦੀ ਕਿ ਵੱਧ ਵੋਟਾਂ ਪਵਾਓ ਤੇ ਬੜਾ ਅਹੁਦਾ ਪਾਓ।
ਹੂੰ
ਹੋਰ ਛੱਡੋ, ਦਿੱਲੀ ਦੇ ਵਿੱਚ ਅੱਜ ਕੱਲ੍ਹ ਕਾਂਗਰਸ ਵਾਲੇ ਵੱਧ ਗੇੜੇ ਕੱਢ ਰਹੇ ਆ ਵੈਸੇ ਦਿੱਲੀ ਨਾ ਟਿਕਟਾਂ ਲੈਣ ਲਈ, ਭਾਜਪਾ ਦੀਆਂ ਵੀ ਹਲੇ ਰਹਿੰਦੀਆਂ ਨੇ, ਇਹਨਾਂ 6 ਹੀ ਲਾਨੀਆਂ, 7 ਉਹਨਾਂ ਦੀ ਰਹਿੰਦੀਆਂ, 4 ਆਮ ਆਦਮੀ ਪਾਰਟੀ ਨੂੰ ਵੀ ਰਹਿੰਦੀਆਂ।
ਹੂੰ ਜੀ ਹੂੰ
ਚਲੋ ਆਮ ਆਦਮੀ ਪਾਰਟੀ ਨੂੰ ਤਾਂ ਭਗਵੰਤ ਮਾਨ ਕੋਲ ਵੀ ਆ ਕੇ ਟਿਕਟਾਂ ਟੁਕਟਾਂ ਮੰਗ ਲੈਂਦੇ ਨੇ, ਪਰ ਭਾਜਪਾਈ ਤੇ ਕਾਂਗਰਸੀ ਦਿੱਲੀ ਬਹੁਤ ਜਾ ਰਹੇ ਨੇ।
ਜੀ ਹੂੰ
ਉੱਥੇ Punjab ਭਵਨ 'ਚ ਸਵੇਰੇ ਸੈਰ ਕਰਦੇ ਆ, ਪਰਸੋਂ ਦੋ ਲੀਡਰ ਇਕੱਠੇ ਹੋ ਗਏ
ਅੱਛਾ ਜੀ।
ਤੇ ਉਹਨਾਂ 'ਚੋਂ ਇੱਕ ਲੀਡਰ ਕਾਂਗਰਸੀ ਲੀਡਰ ਨੂੰ ਪੁੱਛਦਾ ਭਾਜਪਾਈ ਲੀਡਰ, ਕਹਿੰਦਾ ਵੀ ਅੱਜ ਗਿਆ ਨਹੀਂ ਫਿਰ ਘਰੇ?
ਹੂੰ
ਕਹਿੰਦਾ ਨਹੀਂ ਯਾਰ 2 ਦਿਨ ਹੋ ਗਏ ਸੀ ਲਗਾਤਾਰ ਆਉਣ ਜਾਣ ਸੀ, ਅੱਜ ਮੈਂ ਇੱਥੇ ਹੀ ਰੁਕ ਗਿਆ।
ਹੂੰ
ਕਹਿੰਦਾ ਕਿਵੇਂ ਟਿਕਟ? ਕਹਿੰਦਾ ਟਿਕਟ ਦਾ ਤਾਂ ਪਤਾ ਨਹੀਂ, ਪਰ ਸਾਡੀ ਕਿਲੋਮੀਟਰ ਵਾਲੀ ਸਕੀਮ ਚੱਲ ਰਹੀ ਹੈ, ਤਾਂ ਕਿਲੋਮੀਟਰ ਗਾ ਰਹੇ, ਜਿਵੇਂ Punjab 'ਚ ਬੱਸਾਂ ਚੱਲਦੀਆਂ, ਕਹਿੰਦਾ ਕਿਲੋਮੀਟਰ ਉਹ ਹਾਲ ਹੋਇਆ ਪਿਆ। ਸੋ ਰੋਜ਼ ਦਿੱਲੀ ਚੱਲ ਜਾਓ ਤੇ ਆ ਜਾਓ, ਆਕਾ ਨੂੰ ਮੱਥਾ ਟੇਕਿਆ, ਉਹ ਟਿਕਟ ਮਿਲਣੀ ਪਤਾ ਨਹੀਂ ਮਿਲਣੀ।
ਜੀ ਹੂੰ
ਸੋ ਇਸ ਲਈ ਰਾਜਨੀਤਿਕ ਲੀਡਰ ਹੁਣ ਜਦੋਂ ਪਾਰਟੀਆਂ ਗਰੰਟੀਆਂ ਦੇਣ ਲੱਗ ਜਾਣ,
ਜੀ
ਹੈ ਨਾ, ਕਿ ਇਸ ਚੀਜ਼ ਦੀ ਗਰੰਟੀ, ਤੇ ਆਹ ਹੁਣ ਜਦੋਂ ਸਕੀਮਾਂ ਲਿਆਉਣ ਲੱਗ ਜਾਣ, ਤਾਂ ਇਹ ਫਿਰ ਰਾਜਨੀਤਿਕ ਹੁਣ ਸੇਵਾ ਨਹੀਂ, ਇਹ ਸਕੀਮਾਂ ਵਾਲੀ ਕੰਪਨੀਆਂ ਬਣ ਗਈਆਂ ਨੇ, ਕੰਪਨੀਆਂ ਵਾਂਗ।
ਹੂੰ ਅੱਛਾ ਚਲੋ, ਜੇ ਐਸੇ ਜਿਵੇਂ ਪਹਿਲਾਂ ਤੁਸੀਂ ਇਕਨੋਮਿਕਸ ਦਾ ਨਾ ਬੇਸਿਕ ਇੱਕ ਫਾਰਮੂਲੇ ਦਾ ਜ਼ਿਕਰ ਕੀਤਾ ਸੀ ਡਿਮਾਂਡ ਸਪਲਾਈ ਦਾ, ਜੇ ਅਸੀਂ ਉਂਝ ਵੇਖੀਏ ਕਾਰਪੋਰੇਟ ਸੈਟਿੰਗ ਦੇ ਵਿੱਚ, ਬਿਜ਼ਨਸ ਸੈਟਿੰਗ ਦੇ ਵਿੱਚ ਕੀ ਹੁੰਦਾ ਵੀ ਪਰਫਾਰਮੈਂਸ ਦੇ ਆਧਾਰ ਤੇ ਇਨਸੈਂਟਿਵ ਹੁੰਦਾ। ਹੁਣ ਸਰਕਾਰ ਨੇ ਇਹ ਨਾ ਚੋਣਾਂ ਦੇ ਮੌਕੇ ਤੇ ਆ ਕੇ ਤੇ ਪਰਫਾਰਮੈਂਸ ਦੇ ਆਧਾਰ ਤੇ ਇਨਸੈਂਟਿਵ ਦੇਣ ਦੀ ਗੱਲ ਕਰਤੀ, ਪਰ ਜੇ ਕਿਤੇ ਇਸ ਫਾਰਮੂਲੇ ਤੋਂ ਸਿੱਖ ਕੇ ਜੇ ਪੂਰੇ ਦੇ ਪੂਰੇ ਤੰਤਰ ਦੇ ਵਿੱਚ ਪਰਫਾਰਮੈਂਸ ਦੇ ਆਧਾਰ ਤੇ ਹੀ ਇਨਸੈਂਟਿਵ ਮਿਲਣੇ ਸ਼ੁਰੂ ਹੋ ਜਾਣ, ਫਿਰ ਤੇ ਕਾਫੀ ਸੁਧਾਰ ਹੋ ਸਕਦਾ।
ਬਿਲਕੁਲ
ਦੀਪਕ ਜੀ, ਉਮੀਦ ਬਾਕੀ ਆ।
ਨਹੀਂ, ਬਿਲਕੁਲ ਹੋ ਸਕਦਾ। ਫਿਰ ਅੰਮ੍ਰਿਤਸਰ ਵਾਲਿਆਂ ਦਾ ਤਾਂ ਕੁਝ ਨਹੀਂ ਬਣਨਾ।
ਜੀ
ਤੁਸੀਂ ਇਹ ਦੇਖੋ ਨਾ ਕਿ ਉੱਥੋਂ ਜਿਹੜਾ ਹਾਰਦਾ ਉਹ ਦਿੱਲੀ ਜਾ ਕੇ ਮੰਤਰੀ ਬਣ ਜਾਂਦਾ ਸੀ।
ਹੂੰ
ਕੈਪਟਨ ਅਮਰਿੰਦਰ ਨੇ ਜੇਤਲੀ ਨੂੰ ਹਰਾ ਕੇ ਭੇਜਿਆ ਤੇ ਉਹ ਜਾ ਕੇ ਮੰਤਰੀ ਬਣ ਗਿਆ।
ਜੀ
ਗੁਰਜੀਤ ਔਜਲਾ ਨੇ ਅਗਲੀ ਵਾਰ ਹਰਦੀਪ ਪੁਰੀ ਨੂੰ ਹਰਾ ਕੇ ਭੇਜਿਆ, ਉੱਥੇ ਜਾ ਕੇ ਮੰਤਰੀ ਬਣ ਗਿਆ।
ਹੂੰ
ਸੋ ਹੁਣ ਪਤਾ ਨਹੀਂ ਮਤਲਬ ਕਿ ਕਿਹੜਾ ਬੰਦਾ ਇਹ ਸੋਚਦਾ ਹੋਊਗਾ ਕਿ ਮੈਂ ਨਾ ਹੀ ਜਿੱਤਾਂ ਸ਼ਾਇਦ ਮੰਤਰੀ ਬਣ ਜਾਵਾਂ।
<laughs>
ਸੋ ਇਸ ਲਈ ਇਹ ਵੀ ਨਹੀਂ ਨਾ ਪਤਾ ਕਿ ਕਿਹੜੀ ਸਕੀਮ ਕਿਵੇਂ ਲੱਗ ਜਾਵੇ।
ਜੀ ਜੀ ਜੀ
ਉਹ ਇੱਕ ਮਤਲਬ ਕਿ ਦੋ ਜਵਾਕ ਕਲਾਸ 'ਚ ਪੜ੍ਹਦੇ ਸੀਗੇ ਤੇ ਰਿਜ਼ਲਟ ਆਇਆ, ਇੱਕ ਫੇਲ ਹੋ ਗਿਆ ਤੇ ਇੱਕ ਪਾਸ ਹੋ ਗਿਆ।
ਜੀ ਹੂੰ
ਪਾਸ ਹੋਣਾ ਜੀ ਖੁਸ਼ੀ ਉਹ ਮਨਾ ਰਿਹਾ ਸੀ ਕਿ ਫੇਲ ਵਾਲੇ ਦੇ ਘਰੋਂ ਸੁਨੇਹਾ ਆ ਗਿਆ ਕਿ ਜੀ ਮੈਂ ਤਾਂ ਫੇਲ ਹੋਣ ਕਰਕੇ ਘਰਦਿਆਂ ਦੇ ਨਾਲੇ ਕੁੱਟਿਆ ਨਾਲੇ ਵਿਆਹ ਕਰਤਾ।
ਹਾਂ
ਜਿਹੜਾ ਪਾਸ ਹੋਇਆ ਸੋਚੀ ਜਾਵੇ ਜੇ ਮੈਂ ਵੀ ਫੇਲ ਹੋ ਜਾਂਦਾ ਖਬਰਾਂ ਮੇਰਾ ਵੀ ਵਿਆਹ ਹੀ ਹੋ ਜਾਂਦਾ। ਸੋ ਉਹ ਹਾਲਤ ਹੁਣ ਇੱਥੇ ਆ। ਸੋ ਇਸ ਲਈ ਪਤਾ ਨਹੀਂ ਸਕੀਮ ਕਿੱਧਰ ਨੂੰ ਚੱਲ ਜਾਵੇ ਜਨਾਬ।
ਜੀ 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 ਬਿਲਕੁਲ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ।